ਸੱਜਣੋ, bargari bakramandi ਪਹੁੰਚੇ ਆ। ਹਰ ਸੋਮਵਾਰ ਲੱਗਦੀ ਆ ਤੇ ਸਵੇਰ ਦਾ ਟਾਈਮ ਆ, ਪਹਿਲਾ ਸੌਦਾ ਹੋਇਆ। ਬਾਕੀ ਵੀ ਸੌਦੇ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਰਦੇ ਆਂ ਬਾਈ ਹਰਾਂ ਨਾਲ ਗੱਲਬਾਤ ਤੇ ਕਰਦੇ ਆਂ ਤੁਹਾਡੇ ਨਾਲ ਸਾਂਝੀ। ਹਾਂ ਬਾਈ ਜੀ ਗੁਰਪ੍ਰੀਤ, ਕਿਵੇਂ ਹੋਇਆ ਸੌਦਾ ਇਹ?
ਇਹ ਸਾਢੇ ਦਸ ਦਾ ਹੋ ਗਿਆ ਜੀ।
ਸਾਢੇ ਦਸ ਦਾ।
ਲਿਖਾਈ ਖਰੀਦਣ ਵਾਲੇ ਨੇ, ਵੇਚਣ ਵਾਲੇ ਨੇ ਕਰਾਈ।
ਵੇਚਣ ਵਾਲੇ ਦੀ ਹੈ
ਬਾਈ ਨੇ ਲਈ, ਕੇਵਲ ਨੇ?
ਹਾਂ, ਕੇਵਲ ਨੇ ਲਈ।
ਠੀਕ ਆ। ਕਿਹਦੇ ਕੋਲੇ ਸੀ ਇਹ?
ਆ ਬਾਈ ਰਾਜੂ ਕੋਲੇ।
ਆਹ ਰਾਜੂ ਕੋਲੇ।
ਰਾਜੂ ਕੋਲੇ ਸੀ। ਕਿਹੜਾ ਪਿੰਡ ਆ ਰਾਜੂ ਆਪਣਾ? ਰੱਥੂ ਵਾਲਾ ਗਰਬੀ। ਦਸ ਹਜ਼ਾਰ ਦੀ ਦੇਤੀ, ਪੈਸੇ ਆ ਗਏ ਸਾਢੇ ਦਸ ਦੀ।
ਸਾਢੇ ਦਸ ਦੀ ਜੀ। ਹਾਂ, ਦੇ ਦੇ ਜੀ।
ਠੀਕ ਆ ਬਾਈ, ਲਿਖਾਈ ਕਰਾ ਲਓ।
ਉਹ ਵੀ ਲਿਖਾਈ
ਲਿਖਾਈ ਵੀ ਹੋ ਗਈ। ਲਓ ਵੀ, ਪਹਿਲਾ ਸੌਦਾ ਬੋਹਣੀ ਹੋਈ ਆ। ਇਹ ਖਾਲੀ ਕਿ ਗੱਭਣਾ?
ਖਾਲੀ ਖਾਲੀ ਖਾਲੀ।
ਠੀਕ ਆ ਜੀ।
ਦਸ ਦੀ ਹੋ ਗਈ ਯਾਰ, ਦਸ ਦੀ ਝਾਕਣਾ ਯਾਰ, ਥੱਲੇ ਆ।
ਕੇਵਲਾ ਕੀ ਲਾਇਆ ਬਾਈ?
ਤੇ ਬਾਈ ਮੇਚੀ ਕਰਾ ਦੀ ਪੂਰੀ ਸੱਤ ਦੀ ਹੈ ਤੇਰੀ ਬੱਕਰੀ।
ਪੈਂਹਠ ਸੌ ਰੁਪਿਆ ਲਾਦਾ ਯਾਰ।
ਨਹੀਂ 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 ਨਹੀਂ
ਬਹੁਤ ਠੀਕ
ਆਪਾਂ ਗਲਤ ਪੈਸੇ ਲਾਉਂਦੇ
ਨਹੀਂ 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 ਬਈ, ਨਹੀਂ ਨਹੀਂ
ਸਹੀ ਹੈ, ਪਾਲਾ।
ਸਹੀ ਹੈ ਬਾਈ।
ਨਹੀਂ
ਫਿਰ ਗਾਂ ਵਾਲੇ ਦੀ ਫਿਰ ਅਮਰਤ ਨੂੰ ਪਤਾ ਗਲ ਵੱਢਣਾ।
ਅੱਖੋਂ ਵੀ ਖਰਾਬ ਹੈ, ਅੱਖ ਵੀ
ਪਰਚੀ ਦਾ ਕੱਢੋ ਯਾਰ ਵਿੱਚੋਂ ਜਾਂ ਆਪੋ ਆਪਣੀ ਲਿਖਾਈ ਬਾਈ ਦੇ।
ਨਹੀਂ ਨਹੀਂ
ਬਸ ਠੀਕ ਹੈ ਯਾਰ,
ਚੱਲ ਆਪਾਂ ਉਹਦੀ ਖੇਤੀ
ਹੋਰ
ਚੱਲ ਲੈ ਫੜ, ਲੈ
ਘੁੰਮੇ ਨੇ ਖੇਤੀ ਆ।
ਨਹੀਂ ਨਹੀਂ ਕਿੰਨੇ ਦੀ?
ਫੜ,
ਲੈ ਯਾਰ ਉਹ ਨਾ ਵੀ ਖੇਤੀ
ਪੂਰੇ ਸਾਥ ਦੀ।
ਲੈ ਫੜ।
ਕਿੰਨੇ ਦੀ ਦਾ?
ਉਹ ਫੜ, ਦੱਸਦਾ ਤੈਨੂੰ, ਆ ਲੈ ਆ ਲੈ ਫੜ ਲੈ, ਫਿਰ ਕੋਈ ਗੱਲ ਨਹੀਂ।
ਬਸ ਕੋਈ ਗੱਲ ਨਹੀਂ।
ਸੱਤ ਦੀ ਹੋ ਗਈ ਲਿਖਾਈ ਆਪੋ ਆਪਣੀ।
ਨਹੀਂ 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 ਨਹੀਂ
ਹਾਂ, ਅੱਠ ਉੱਠ ਦੀ ਝਾਕ ਛੱਡ ਦੇ, ਹੈ
ਇਹ ਵਜਨ ਚ
ਨਹੀਂ ਨਹੀਂ ਨਹੀਂ
ਨਹੀਂ।
ਹੀ ਵਿਕਣੀ ਆ ਬਾਈ ਇਹ ਯਾਰ,
ਨਹੀਂ, ਲੈ ਲੈ, ਕੋਈ ਗੱਲ ਨਹੀਂ ਬਈ, ਲੈ ਜਾਂਗੇ ਆ।
ਹਾਂ, ਸੱਤ ਦੀ ਹੋ ਗਈ ਲਿਖਾਈ ਆਪੋ ਆਪਣੀ, ਕਰਾਓ ਲਿਖਾਈ।
ਨਹੀਂ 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 ਆ।
ਸਹੀ ਹੈ, ਦੇ ਸਹੀ ਹੈ।
ਨਹੀਂ ਨਹੀਂ ਬਈ, ਨਹੀਂ ਯਾਰ,
ਸਹੀ ਹੈ,
ਖਾਲੀ ਤੇ ਖਾਲੀ ਮਹੀਨੇ ਦੀ ਬਣੀ, ਆਪਾਂ ਖਾਲੀ ਕਰਕੇ ਦੇਵਾਂਗੇ।
ਫੰਡਰ ਹੀ ਲਾ ਦੂੰ ਯਾਰ।
ਖਾਲੀ ਮੰਨ ਕੇ ਚੱਲੋ।
ਆਪਾਂ ਖਾਲੀ
ਉਹ ਤਾਂ ਵਿਚਾਰਾ ਆਪ ਹੀ ਆਖੀ ਜਾਂਦਾ ਵੀ ਖਾਲੀ ਆ।
ਖਾਲੀ ਕਰਕੇ ਦੇਵਾਂਗੇ ਆਪਾਂ।
ਖਾਲੀ ਕਦੇ ਨਾ ਕਰੇਗਾ।
ਉਹ ਖਾਲੀ ਕਰਕੇ ਦੇਵਾਂਗੇ ਆਪਾਂ ਵੀ, ਉਹ ਨਹੀਂ ਗੱਭਣ ਨਹੀਂ ਕਹਿੰਦੇ ਆਪਾਂ, ਫੰਡਰ ਕਰਕੇ ਕਵਾਂਗੇ।
ਅੱਛਾ, ਤੂੰ ਆਖਿਆ ਕਿਤੇ ਖਾਲੀ ਕਰਕੇ ਦੇਣਗੇ।
ਨਹੀਂ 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 ਬਈ,
ਬਸ ਠੀਕ ਹੈ, ਪਾਲਾ ਪਾਲਾ ਖੋ
ਬਾਈ ਅੱਗੋਂ ਪਾਸੇ ਹੋ ਜਾ,
ਨਹੀਂ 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 ਬਈ, ਨਹੀਂ। ਆਹ
ਤੇ ਕੀ ਫਰਕ ਹੈ?
ਪੂਰਾ ਹੀ ਫਰਕ ਆ ਲੈ,
ਕਿੰਨਾ ਕੁ?
ਖੁੱਲ ਕੇ ਲਾ ਦੇ।
ਪੂਰੇ ਫਰਕ ਤੈਨੂੰ ਦੱਸੀ ਦੇ, ਦਸ ਦੀ ਹੋ ਗਿਆ ਮੈਂ ਤੈਨੂੰ।
ਦਸ ਦੀ ਤਾਂ ਹੈ ਦਸ ਦੀ ਨਾ ਅਗਲਿਆਂ ਨੂੰ ਫਿਰ ਕਿਵੇਂ ਮਾਰੀ
ਵਿਕਣੀ ਨਹੀਂ ਦੱਸਦੀ ਬਾਈ ਯਾਰ।
ਕਦੋਂ ਕਹੇਗਾ? ਖੁਲਾਓ ਫੋਨ ਬੱਕਰੇ ਬੱਕਰੇ ਵਾਲਿਆਂ ਨੂੰ ਕੋਈ।
ਆਉਣਗੇ ਸਾਰੇ।
ਬਸ ਆ ਗਏ ਬੱਕਰੇ ਹੁਣ।
ਲਓ ਵੀ ਸੱਜਣੋ, ਆ ਜਿਹੜੀ ਬੱਕਰੀ ਸਾਹਮਣੇ ਲਾਲ ਰੰਗ ਦੀ ਤੁਸੀਂ ਦੇਖ ਰਹੇ ਹੋ, ਲੋਹੀਆ ਕਲਰ, ਇਹ ਬਾਈ ਕੋਲੇ ਸੀਗੀ, ਇਹਨੇ ਵੇਚਤੀ, ਹੋ ਗਿਆ ਸੌਦਾ। ਬਾਈ ਕਿੰਨੇ ਦਾ ਹੋ ਗਿਆ?
ਪਝੱਤਰ ਸੌ ਦਾ ਹੋ ਗਿਆ।
ਪਝੱਤਰ ਸੌ ਦਾ। ਕਿਹੜੇ ਪਿੰਡੋਂ ਆਏ ਸੀ ਬਾਈ?
ਗੋਨੇ ਤੋਂ ਬਈ।
ਠੀਕ ਵੇਗੀ ਬਾਈ, ਪੈਸੇ ਆ ਗਏ ਬਾਈ ਜੀ?
ਹਾਂਜੀ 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 ਹਾਂਜੀ।
ਬਾਈ ਕੇਵਲ ਨੇ ਲੈ ਲਿਆ, ਕੋਠਾ ਗੁਰੂ ਕੇ ਵਾਲੇ ਨੇ। ਬਹੁਤ ਬਹੁਤ ਧੰਨਵਾਦ ਬਾਈ ਇੱਥੇ ਪਹੁੰਚਣ ਦੇ ਲਈ ਤੇ ਸੌਦਾ ਕਰਨ ਦੇ ਲਈ। ਠੀਕ ਆ ਜੀ ਬਾਈ, ਲਿਖਾਈ ਕਰਾਓ। ਥੋੜਾ ਗਰਬੀ ਕਿਹੜੀ ਉਹ ਸ਼ੇਰੀ ਬੱਕਰੀ ਦਾ ਚੱਲਦਾ
ਦਸ ਤੋਂ ਥੱਲੇ ਆ ਜਾ ਯਾਰ, ਉੱਤੇ ਦਾ ਝਾਕ ਨਾ।
ਬਾਈ? ਕੀ ਮੰਗਿਆ? ਪੰਦਰਾਂ।
ਬਾਈ ਕਹਿੰਦਾ ਦਸ ਤੋਂ ਉੱਤੇ ਦੇਣੀ ਹੈ ਯਾਰ, ਸਿੱਧੀ ਗੱਲ ਹੈ।
ਠੀਕ ਆ,
ਮੈਂ ਦਸ ਤੋਂ ਥੱਲੇ ਆ ਜਾ।
ਠੀਕ ਆ।
ਉਹ ਆਏ ਹੋਰ ਆਏ ਸੱਜਰਾ ਜੀ ਕੋਲੋਂ ਪੈ ਜਾਂਗੇ।
ਬੋਲ।
ਕਿੰਨੇ ਕੁ ਚਿਰ ਦੀ ਸੂਈ ਆ?
ਬੋਲ ਤਾਂ ਤੈਨੂੰ ਦੱਸ ਵੀ ਦਿੱਤਾ।
ਹਾਂ ਵੀ ਜਿੰਦੇ ਦੱਸ ਯਾਰ।
ਕਦੋਂ ਕੁ ਦੀ ਸੂਈ ਆ?
ਨਹੀਂ ਆਪਾਂ ਲਿਆਉਣੇ ਨਹੀਂ ਆਪਾਂ ਨੇ ਪਿਆ ਆਪਾਂ ਸੱਜਾ
ਬੱਚਾ ਹੈ ਨਹੀਂ ਮਗਰ?
ਬੱਚਾ ਹੈ ਨਹੀਂ।
ਬੱਚਾ ਹੋਰ ਲਾ ਦਿੰਦਾ ਬਾਈ ਨੇ ਕੀ ਕਹਿੰਦਾ?
ਸੱਤ ਕਹਿੰਦਾ ਯਾਰ, ਉਹ ਕਹਿੰਦਾ ਦਸ ਤੋਂ ਉੱਤੇ ਦੇਣੀ ਹੈ। ਫਰਕ ਥੋੜਾ ਜਿਹਾ ਇਹਨਾਂ ਦਾ, ਜਾਇਜ਼ ਜੇ ਕਰ ਲਓ ਤੇ ਨਿਬੇੜ ਲਓ ਸੌਦਾ।
ਬੱਕਰੀ ਤੁਹਾਨੂੰ ਦਿਖਾਉਣੇ ਆ ਪਹਿਲਾਂ। ਲਓ ਵੀ ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ ਤੇ
ਨਾ ਯਾਰ ਗਿਆਨੀ, ਮੈਂ ਮੈਂ ਪੁੱਛਦਾ ਵੀ ਨਹੀਂ ਉਹਨੂੰ।
ਚਲ ਊਂ ਹੀ।
ਪੂਰੇ ਅੱਠ ਹਜ਼ਾਰ ਦੀ ਹੋ ਗਈ ਲਿਖਾਈ ਆਪੋ ਆਪਣੀ।
ਨਹੀਂ ਨਹੀਂ, ਅੱਠ ਦੀ ਨਹੀਂ, ਨਹੀਂ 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 ਨਹੀਂ, ਰੱਖ ਲਾ ਪੈਸੇ।
ਮੈਂ ਪੁੱਛਿਆ ਵੀ ਨਹੀਂ, ਮੈਂ ਸਹੀ ਹੈ ਜਮਾ। ਉਹਨੂੰ ਅਸੀਂ ਪੁੱਛਿਆ ਨਹੀਂ। ਹਾਂ, ਸਹੀ ਹੈ ਜਮਾ।
ਨਹੀਂ ਪੁੱਛਣ ਨੂੰ ਆਪਾਂ ਕਿਹੜਾ ਕੋਈ ਯਾਰ ਊਂ ਉਹਦੇ ਗਾਣ ਨੂੰ ਧੱਕੇ ਨਾ ਦੇ ਕੇ ਜਾਣੀਆਂ ਜਾਂ ਧੱਕੇ ਨਾਲ ਆਪਾਂ।
ਉਹ ਧੱਕੇ ਨਾਲ ਨਾ ਕੋਈ ਲਵੇ ਬਾਈ ਤੇ ਨਾ ਕੋਈ ਦੇਵੇ।
ਹਾਂ
ਨਹੀਂ, ਉਹ ਮੈਂ ਨਹੀਂ ਆਪਣਾ ਪਗਦੀ ਆ, ਜੇ ਪਗਦੀ ਹੁੰਦੀ।
ਇਹ ਤਾਂ ਪੁੱਗਦੀ ਗੱਲ ਆ।
ਤੇਰੇ ਸਾਹਮਣੇ ਹੀ ਵਿਕੀਆਂ ਬੱਕਰੀਆਂ।
ਹਾਂ,
ਮੈਂ ਕਿਹਾ ਇਹਦੇ ਸਾਹਮਣੇ ਹੀ ਵਿਕੀਆਂ ਬੱਕਰੀਆਂ।
ਨਹੀਂ ਵਿਕੀਆਂ ਦਾ ਹੈ ਨਾ ਕੋਈ ਹਿਸਾਬ।
ਲਓ ਵੀ ਸੱਜਣੋ, ਆਹ ਬੱਕਰੀ ਦਾ ਸੌਦਾ ਚੱਲਦਾ ਸੀਗਾ, ਇਹ ਵੀ ਸਿਰੇ ਚੜ ਗਿਆ। ਬਾਈ ਕੇਵਲ ਤੁਸੀਂ ਲੈ ਲਈ ਇਹ?
ਹਾਂਜੀ ਹਾਂਜੀ, ਨੌ ਹਜ਼ਾਰ
ਕਿੰਨੇ ਦੀ ਲੈ ਲਈ ਬਾਈ?
ਨੌ ਹਜ਼ਾਰ
ਠੀਕ ਆ, ਬਹੁਤ ਵਧੀਆ ਵਿਕ ਗਈ ਬਾਈ। ਬਾਈ ਆਪਣਾ ਪਿੰਡ ਕਿਹੜਾ ਦੱਸਿਆ ਸੀ?
ਨੱਥੂ ਵਾਲਾ ਘਰ ਵੀ ਆ।
ਸਹੀ ਵਿਕ ਗਈ ਬਾਈ ਬੱਕਰੀ। ਬਹੁਤ ਬਹੁਤ ਧੰਨਵਾਦ ਬਾਈ। ਪੈਸੇ ਆ ਗਏ?
ਆ ਗਏ, ਆ ਗਏ ਬਈ।
ਠੀਕ ਆ ਜੀ, ਲਿਖਾਈ ਕਰਾ ਲਓ ਬਾਈ। ਲਿਖਾਈ ਕਿਵੇਂ ਕੀਤੀ?
ਹੋ ਗਈ ਲਿਖਾਈ ਵੀ ਹੋ ਗਈ।
ਹੋ ਗਈ, ਚਲੋ ਠੀਕ ਆ ਬਾਈ। ਲਓ ਵੀ ਆਹ ਬੱਕਰੀ ਨੌ ਹਜ਼ਾਰ ਦੀ ਬਾਈ ਕੇਵਲ ਨੇ ਲੈ ਲਈ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਤੇ। ਕੀ ਮੰਗਿਆ ਬੱਕਰੇ ਦਾ?
ਅੱਠ ਹਜ਼ਾਰ ਬਾਈ,
ਪਹਿਲੇ ਮੇਰੀ ਵੀਡੀਓ ਪਰਲੀ ਦੌੜ ਚ ਭਾਗ
ਅੱਠ ਤਾਂ ਜ਼ਿਆਦੇ ਆ ਯਾਰ।
ਜ਼ਿਆਦੇ ਨਾ ਕਰ ਲਾ,
ਹਾਂ
ਚੰਗਾ,
ਗਰੀਬ ਆਦਮੀ ਹੈ ਭਾਈ, ਪਰਦੇਸੀ ਹੈ।
ਦਸ ਕਰ ਲਾ, ਇਹਦਾ
ਨਹੀਂ ਨਹੀਂ,
ਹਾਂ,
ਕੋਈ ਗੱਲ ਨਹੀਂ,
ਮਿਹਨਤ ਕਰਦੇ ਆ ਸਾਰੀ ਦਿਹਾੜੀ।
ਉਹ ਬਾਟੇ ਨੂੰ ਆਓ ਨੂੰ ਗਿਆ।
ਚਲੋ ਠੀਕ ਆ ਬਾਈ।
ਮਿਹਨਤ ਨਹੀਂ ਬਣਦਾ।
ਚੱਲ ਦੇਖ ਕੇ ਉਹ ਤੋਂ ਪੰਜ ਹੱਥ ਹੋਰ ਤੇਲ ਬਲੇ ਗੱਡੀ ਨੂੰ।
ਦੱਸੋ।
ਲੈ ਸਹੀ ਕੱਢ।
ਕੀ ਲਾਇਆ ਤੁਸੀਂ ਕਮਸ?
ਪੰਜ ਲਾਇਆ।
ਠੀਕ ਆ ਫਿਰ ਦਸ ਕਿਲੋ, ਦਸ ਕਿਲੋ ਦੇ ਪੈਸੇ ਲਾਤੇ ਹੋਣੇ।
ਇਹਦੀ ਵਜਨ ਹੀ ਨਹੀਂ ਨਾ ਵਜਨ ਵੀ ਬਗੈਰ ਇਸਕੀ।
ਆ ਲੈ ਫੜ,
ਬੋਲੋ।
ਬਸ ਪਚਵੰਜਾ ਦਾ ਹੋ ਗਿਆ, ਲਿਖਾਈ ਤੇਰੀ।
ਨਹੀਂ ਨਹੀਂ ਨਹੀਂ,
ਪਾਲਾ ਸਹੀ ਹੈ।
ਇਹਦਾ ਵੀਡੀਓ ਬਣੀ ਜਾਂਦਾ ਤਾਂ ਚੱਲ ਪੰਜ ਸੌ ਚੱਕਦਾ ਨਾ।
ਸਹੀ ਹੈ। ਕੋਈ ਨਹੀਂ, ਕੋਈ ਨਹੀਂ, ਮੈਂ ਸਮਝ ਗਿਆ।
ਹਾਂ,
ਇੱਥੇ ਖਰੀਦਿਆ ਪਿਆ ਮੈਂ।
ਅੱਛਾ ਤੂੰ ਖਰੀਦ ਲੈ ਯਾਰ, ਤੂੰ ਤਾਂ
ਹਾਂ, ਤੂੰ ਕਿੱਥੇ
ਸਹੀ ਆ। ਪਾਲਾ ਕੀ ਕਹਿੰਦਾ ਫਿਰ, ਤੇਰਾ ਦਿਲ ਕੀ ਕਹਿੰਦਾ?
ਨੌ ਕਿਲੋ ਹੀ ਆ।
ਹੁਣੇ ਵੜਦਾ। ਬਾਰਾਂ ਕਿਲੋ ਮੈਂ ਦਿੰਨਾ ਤੋਲ ਕੇ, ਮੀਟ ਲੈ ਲਓ ਇੱਥੇ, ਮੈਂ ਵੱਢ ਕੇ ਇਹਨੂੰ ਫਿਰ ਗਏ। ਬਾਰਾਂ ਕਿਲੋ ਮੈਂ ਮੀਟ ਦੇਣਾ, ਉਹ ਵਜਨ ਆ ਲੈ।
ਬਾਰਾਂ ਕਿਲੋ, ਦਸ ਕਿਲੋ।
ਹੁਣ ਨੌ ਤੋਂ ਦਸ
ਉਹ ਫਿਰ ਉਹਨੇ ਵੀ ਕੋਈ ਦੋ ਰੁਪਏ ਬਣਾਉਣੇ ਆ।
ਉਹ ਤਾਂ ਨੌ ਕਿਲੋ ਉਹਨੇ ਪਾਇਆ, ਮੈਂ ਦਸ ਕਿਲੋ ਪਾਇਆ। ਬਾਪੂ ਆਪਣੀ ਹੈ।
ਨਹੀਂ ਹੋਣਾ। ਲੈ, ਐਵੇਂ ਆਪੋ ਆਪਣੀ ਹੋ ਜਾਣਾ।
ਤੇ ਹੋਰ ਛੇ ਸੂ ਦੀ ਝਾਕ ਛੱਡ ਦੇ ਤੂੰ, ਸਹੀ ਬਸ
ਲੈ ਅਰੇ ਯਾਰ, ਮੈਂ ਕਹਿਣਾ, ਮੈਂ ਤੈਨੂੰ ਸੱਚ ਹੀ ਨਹੀਂ ਦੇਣਾ, ਤੂੰ ਛੇ ਦੀ ਚਾਹ ਕਰਦਾ।
ਲਿਖਾਈ ਪਾ ਦੇ ਹੁਣ ਇਹਨੂੰ,
ਆਪਾਂ
ਬਸ ਠੀਕ ਆ ਪਾ
ਖੜ ਜਾ,
ਨਹੀਂ ਬੋਲਦੇ
ਲਿਖਾਈ ਕਰਾ ਦੀ ਹੁਣ ਤੂੰ।
ਜਮਾ ਨਹੀਂ, ਲਿਖਾਈ ਕਰਾਉਣਗੇ।
ਹੂੰ
ਲੈ ਫਿਰ ਉਹੀ ਗੱਲ ਕਰਦਾ
ਨਹੀਂ ਨਹੀਂ, ਇਹ ਗਲਤ ਆ ਗੱਲ।
ਲਿਖਾਈ ਆਪੋ ਆਪਣੀ, ਬਾ ਆਪੋ ਆਪਣੀ ਹੋ ਗਈ ਲਿਖਾਈ ਹੁਣ।
ਵੀਡੀਓ ਚ ਵੀਡੀਓ ਚ ਨਹੀਂ ਪੈਸੇ ਦਾ ਉਹ ਚ ਨਹੀਂ।
ਸੌ ਸੌ ਨਾਲ ਕੌਣ ਹੁੰਦਾ, ਲਿਖਾਈ ਆਪੋ
ਉਹੀ ਗੱਲ ਕਰੀ ਨਹੀਂ ਯਾਰ। ਓਏ ਤੁਹਾਡਾ ਭਲਾ
ਗੱਲ ਤਾਂ
ਆਪਣੀ।
ਤੇਰੀ ਦੋ ਹਜ਼ਾਰ ਦੀ, ਦੋ ਹਜ਼ਾਰ ਦੀ ਪੱਚੀ ਸੌ ਦੀ
ਗੱਲ ਤਾਂ ਸੁਣ।
ਆਹੋ,
ਉਹ ਭਰਾਵਾ,
ਮੰਨੀ ਤੇਰੀ।
ਲਿਖਾਈ ਆਪੋ ਆਪਣੀ ਹੋ ਗਈ ਬਸ।
ਮੇਰੀ ਤਾਂ ਗੱਲ ਸੁਣ।
ਚੱਲ
ਉਹ
ਉਹ ਕਰਾਊਗਾ,
ਲਿਖਾਈ ਦਾ
ਗੱਲ ਹਾਲੇ ਮੈਂ ਤੈਨੂੰ
ਤੂੰ ਕਰਾਏਗਾ ਰਾਜੂ ਪੱਚੀ ਸੌ ਪਾਇਆ ਤੈਨੂੰ ਤੜਕ
ਬਸ ਠੀਕ ਹੈ। ਨਹੀਂ, ਆਪੋ ਆਪਣੀ ਗਾੜੀ ਕੇਵਲ
ਜਮਾ ਨੇ ਕਿੱਥੇ ਫਿਰਦਾ ਤੂੰ ਕੇਵਲਾ ਬਈ?
ਹੈ।
ਲਓ ਵੀ ਆ ਸੌਦਾ ਸਿਰੇ ਚੜ ਗਿਆ ਦੋਸਤੋ, ਅਗਲਾ ਸੌਦਾ ਵੀ ਤੁਹਾਨੂੰ ਦਿਖਾਵਾਂ। ਕੇਵਲ ਨੇ ਇਹ ਬੱਕਰਾ ਲੈ ਲਿਆ। ਆਹ ਬੱਕਰੇ ਦਾ ਸੌਦਾ ਹੋਇਆ ਇੱਕ, ਬਾਈ ਕੇਵਲ ਨੇ ਲਿਆ ਤੇ ਕਰਦੇ ਆ ਗੱਲਬਾਤ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਾਈ ਕੇਵਲ, ਕਿੰਨੇ ਦਾ ਲੈ ਲਿਆ ਇਹ?
ਬਾਈ ਦਸ ਹਜ਼ਾਰ ਦਾ, ਪਰਚੀ
ਦਸ ਹਜ਼ਾਰ ਦਾ, ਪਰਚੀ ਤੇਰੀ ਆ। ਕਿਹੜੇ ਕੋਲ ਲਿਆ ਬਾਈ ਕੋਲ? ਕਿਹੜਾ ਪਿੰਡ ਇਹ ਆਪਣਾ?
ਮਲੂਕਾ ਬਾਈ।
ਮਲੂਕਾ। ਆ ਦੋਵੇਂ ਨਾਗ ਤੁਹਾਡੇ ਬਾਈ?
ਹਾਂਜੀ।
ਉਹ ਵੀ ਪਰ
ਪਾਲਾ ਪਰ ਤੂੰ
ਤੈਨੂੰ ਕਹਿ ਤਾ
ਪੈਸੇ ਆ ਗਏ ਬਾਈ? ਪੈਸੇ
ਤੇਰਾਂ ਕਿਆ, ਤੇਰਾਂ ਪੰਦਰਾਂ ਕਹਿਤਾ, ਸਾਢੇ ਪੰਦਰਾਂ ਕਹਿਤਾ।
ਕੇਵਲ ਪੈਸੇ ਆ ਗਏ ਬਾਈ?
ਜਿੰਨਾ ਪੈਸੇ ਦੇ ਦੂੰਗਾ।
ਦਿਓ ਪੈਸੇ, ਨਿਬੇੜੋ।
ਉਹ ਜੇ ਜੇ ਦੱਸ ਦੇ ਕਿੰਨੇ ਦਾ
ਉਹ ਅਠਾਈ ਹਜ਼ਾਰ ਦੀ ਹਾਂ ਨਾ।
ਚੱਲ ਚੱਲ ਖੜਾ ਰਹਿਣ ਦੀ ਕੋਈ ਨਹੀਂ, ਕਰ ਲਾਂਗੇ ਫੇਰ।
ਉਹ ਫੇਰ ਪਹਿਲਾਂ ਇਹਦਾ ਨਿਬੇੜੋ।
ਮੈਂ ਨਿਬੇੜਦਾ ਬਸ ਸੋਲਾਂ ਹਜ਼ਾਰ ਦਾ।
ਨਹੀਂ ਵੀਰੇ, ਸੋਲਾਂ ਦਾ ਤਾਂ ਪੰਜ ਪੰਦਰਾਂ ਇੰਨੇ ਨੇ ਤਾਂ ਬੱਕਰੀਆਂ ਹੀ ਆ ਜਾਂਦੀਆਂ। ਪੰਜ ਤਿੰਨ ਤਿੰਨ ਚਾਰ ਚਾਰ ਬੱਕਰੀਆਂ ਕੱਢ ਦਿੰਦਾ, ਅੱਠ ਸੌ ਰੁਪਏ ਲੈਣਾ ਬੱਕਰੀ ਦਾ ਮੈਂ।
ਉਹ ਤਾਂ ਚਲੋ
ਬਸ ਫਿਰ ਬਾਈ।
ਚਲੋ ਗਿਣੋ ਪੈਸੇ ਬਾਈ ਇਹਦੇ, ਨਿਬੇੜੋ।
ਪੈਸੇ ਆਉਂਦਾ ਮੁੰਡਾ।
ਅੱਛਾ ਠੀਕ ਆ। ਲਓ ਬਈ ਸੌਦਾ ਸਿਰੇ ਚੜ ਗਿਆ, ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ। ਆਹ ਬੱਕਰੇ ਦਾ ਸੌਦਾ ਹਜੇ ਕੱਚਾ, ਇਹ ਨਹੀਂ ਹੋ ਸਕਿਆ। ਤੇ ਬਾਈ ਕੋਲ ਦੋ ਬੱਕਰੇ ਸੀ, ਇੱਕ ਵੇਚਤਾ, ਇੱਕ ਰਹਿ ਗਿਆ। ਕੀ ਸੌਦਾ ਕਰਤਾ? ਲਓ ਵੀ ਆਹ ਬੱਕਰਾ ਪੰਤਾਲੀ ਸੌ ਦਾ ਹੋ ਗਿਆ। ਲਿਆ ਕੀ ਨੇ ਬਾਈ?
ਆ ਬਾਈ ਨੇ ਲਿਆ।
ਕਿਹੜਾ ਪਿੰਡ ਆ ਬਾਈ ਆਪਣਾ? ਠੱਠੀ ਭਾਈ ਤੋਂ ਆਏ ਆ ਬਾਈ ਤੇ ਆਹ ਬੱਕਰਾ ਲੈ ਲਿਆ ਪੰਤਾਲੀ ਸੌ। ਲਿਖਾਈ ਦਾ ਕਿਵੇਂ ਕੀਤਾ ਬਾਈ? ਠੀਕ ਹੈ ਜੀ। ਲਓ ਵੀ ਲਿਖਾਈ ਆਪੋ ਆਪਣੀ ਆ। ਤੇ ਬਾਈ ਮਾੜਾ ਮੂਹਰੇ ਕਰੋ ਜੀ ਇੱਧਰ ਨੂੰ। ਆਹ ਬੱਕਰੇ ਦਾ ਸੌਦਾ ਸਿਰੇ ਚੜ ਗਿਆ, ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ। ਪੈਸੇ ਆ ਗਏ ਬਾਈ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ ਗੱਲ ਆ ਵੀਰੇ, ਉਹਨੂੰ ਦੱਸਣ ਦਾ ਹੱਕ ਨਾ।
ਸਰਪੰਚ ਆਇਆ।
ਹਾਂ ਨਹੀਂ, ਇਹ ਤਾਂ ਵੀਡੀਓ ਤੇ ਚੱਲੂ। ਪੁੱਛ ਯਾਰ ਜਾਇਜ਼ ਕੀ ਜਾਂਦਾ। ਆ ਜਾ ਕਾਲੇ, ਕਰ ਲਾਂਗੇ।
ਆਇਆ ਭੂਮੇ ਕਰਾ, ਤੂੰ ਕਰਾ।
ਉਹ ਬੈਨ ਕੁੱਤੀ ਵਾਲੇ ਖੜੇ ਜਿਹੜੇ ਸੂਈ ਨਾ ਵੱਜੀ ਹੋਵੇ।
ਲਓ ਜੀ, ਫੜ ਲਓ, ਫੜ ਲਾ ਗੱਲ।
ਦੱਸ ਦੇ ਮੈਨੂੰ ਹੀ ਦੱਸ ਦੇ।
ਛੇ ਹਜ਼ਾਰ ਦੀ ਯਾਰ, ਉਹਨਾਂ ਤੈਨੂੰ ਐਵੇਂ ਨਹੀਂ ਕਹਿੰਦੇ।
ਉਹ ਲੈ ਲੈ ਯਾਰ।
ਫੜ ਲਾ ਯਾਰ, ਘਰੇ ਰੱਖਣ ਨੂੰ ਲੈਣੀ ਆ ਚਾਚਾ। ਫੜ ਲਾ, ਹੁਣ ਨਹੀਂ ਤੈਨੂੰ ਕੋਈ ਗੱਲ ਛੱਡੀ।
ਲਵਾਏ ਆ ਪਹਿਲਾਂ।
ਕਿੰਨੇ ਦੀ ਵੇਚਣੀ ਆ ਢਿੱਡੋਂ ਦੱਸ ਦੋ ਤੁਸੀਂ, ਅੱਠ ਨੌ ਛੱਡ ਦੋ, ਕਿੰਨੇ ਦੀ ਵੇਚਣੀ ਆ ਮੈਨੂੰ ਦੱਸ
ਮੈਂ ਦੱਸ ਸਾਢੇ ਦਸ।
ਦਸ ਤੋਂ
ਗੋਪੀ ਦੱਸ ਯਾਰ, ਸਹੀ ਪੁੱਛਿਆ ਅੱਠ ਹਜ਼ਾਰ ਰੁਪਏ ਮੇਰਾ ਲਵਾਇਆ ਵਾ, ਇਹਦੂ ਤਾਂ ਹੋ।
ਖਰਾ ਪੂਰਾ ਹਜ਼ਾਰ ਹੀ ਦੇਣਾ ਨਾ, ਲਿਖਾਈ ਉਹਦੀ ਬਣ ਗਈ ਨਾ।
ਉਹ ਤੈਨੂੰ ਨਾ ਬਈ ਕਹਿੰਦਾ ਲਿਖਾਈ ਦਾ ਫਿਰ ਦੋ ਠੀਕ ਕਿਉਂ ਉਹ ਬਾਈ ਨੇ ਪੱਕੇ ਕਹਦੀ ਆਪਾਂ। ਓਏ ਅਸੀਂ ਤਾਂ ਨਹੀਂ ਅੜੇ ਸੌ ਪਿੱਛੇ, ਕਹਿੰਦਾ ਨਹੀਂ ਕਰਨਾ ਮੈਂ।
ਲੈ ਲੈਣੀ ਆਂਡਿਆਂ ਪਿੱਛੇ।
ਨਹੀਂ, ਮੁਰਗਾ ਵੀ ਲੈਣੇ ਨਾਲ, ਕੱਲੇ ਆਂਡੇ ਨਹੀਂ।
ਆ ਲੈ ਜਾ।
ਹਜ਼ਾਰ ਨਾ ਫੇਰਾ ਕਰਤੀ ਬਾਈ ਕੇਵਲ।
ਉਧਰ ਵੀ ਸੱਤ ਸੌ ਹੀ ਬਚਿਆ, ਦੋ ਸੌ ਉਧਰ ਲੱਗ ਗਿਆ।
ਠੀਕ ਆ। ਲਓ ਵੀ ਸੱਤ ਸੌ ਨਫੇ ਨਾਲ ਬਾਈ ਨੇ ਬੱਕਰੀ ਦੇਤੀ ਆਹ।
ਓਏ ਭਰਾਵਾ,
ਸ਼ੇਰੀ।
ਉਹ ਆਪ ਉਹਨੇ ਲੈਣੀ ਆ, ਉਹਦੇ ਕੋਲੇ ਵੀ ਨਹੀਂ ਖੜਾ, ਕਹਿੰਦਾ ਕਰ ਦੋ। ਹੋਰ ਬੰਦੇ ਨੂੰ ਆਪਾਂ ਕੀ ਕਰ ਦਈਏ?
ਦੁਬਾਰਾ ਫੇਰ ਕੋਸ਼ਿਸ਼ ਕਰਦੇ ਆ ਸੌਦਾ ਸਿਰੇ ਚੜਾਉਣ ਦੀ ਆ ਪੱਠ ਦਾ।
ਦੇਖੋ ਲੈ।
ਕੀ ਕਰਦਾ ਹੈਗਾ?
ਲੱਖਾ ਕੀ ਆ ਹੁਣ ਉਹ ਤਾਂ ਅੜੇ।
ਇਹਦੇ ਹਿਸਾਬ ਨਾਲ ਲੈਣੀ ਹੈ ਤੇ ਪਸ਼ੂ ਨੂੰ ਵੇਚ ਦੇਣਾ।
ਵੇਚ ਦੇਣਾ, ਹਾਂ ਮੈਂ।
ਬੜਾ ਭਾਈ ਕੇ ਜੀ।
ਵਾੜਾ ਭਾਈ ਕਾ ਕੀ ਮੁੱਲ ਆ ਬੱਕਰੇ ਦਾ ਆਪਣੇ ਦਾ?
ਇਹ ਬੱਕਰਾ ਵਿੱਚ ਕਰਦੇ ਜੀ, ਅੱਧਾ ਘੰਟਾ ਸੌਦਾ ਕਰਾਉਣਾ।
ਅੱਛਾ, ਸੌਦਾ ਕਰਦੇ ਆ ਪੱਠ ਨਾਲ, ਠੀਕ ਆ। ਲਾ ਪੱਠ ਸਰਪੰਚ ਦੀ ਆ, ਰਮਾਣਾ ਅਲਬੇਲ ਸਿੰਘ ਵਾਲੇ ਦੀ, ਬਾਈ ਬੱਬੂ ਦੀ।
ਤੂੰ ਦੱਸ ਯਾਰ ਪ੍ਰਧਾਨ ਕਿੰਨੇ ਦਾ?
ਨਹੀਂ ਬਾਈ, ਮੈਂ ਕੀ ਦੱਸਣਾ ਸੀਗਾ।
ਚੱਲ ਦੱਸ ਦੇ ਕੁਛ ਤਾਂ ਕਹਿ, ਫਿਰ ਆਪਾਂ ਕਰ ਦਾਂਗੇ ਗੱਲ ਬੜਾ।
ਖਿੱਚਾ ਧੂਈ ਕਰਕੇ ਹੁੰਦਾ ਹੁੰਦਾ ਸੌਦਾ ਤਾਂ।
ਹਾਂ, ਰੁਪਈਆ ਦੋ ਹਜ਼ਾਰ ਦੇ ਦੇਣਾ ਉਹਦੇ ਨਾਲ ਜਿਹਦਾ।
ਆ ਲੈ ਯਾਰ।
ਨਹੀਂ ਫੇਰ ਤੂੰ ਇਹਨੇ ਕਹਿੰਦਾ ਤਾਂ ਕਹਿੰਦਾ ਬਾ ਨਹੀਂ ਤਾਂ ਠੀਕ ਹੈ, ਬਸ ਤੇਰੀ ਮਰਜ਼ੀ।
ਕੀ ਫਰਕ ਹੈ ਫਿਰ? ਜਮਾ ਛੱਡ ਕੇ ਦੱਸ ਦੇ ਲਾਸਟ ਵੀ ਇਹ ਐ ਕਰਨਾ ਮੈਂ ਜਾ।
ਜੇ ਤਾਂ ਆ ਫਿਰ ਇਹਦੇ ਪ੍ਰੇਮੀਆਂ ਮਤਲਬ ਆਪਾਂ ਵੀ ਮਤਲਬ ਮੈਂ
ਚੱਲ ਕੋਈ ਬੋਲ ਕੇ ਪੰਜ ਪੁੰਜ ਨਾਲ ਛੱਡ ਦੇ ਖੜਾ ਪਾਲਾ। ਇੱਕ ਹੀ ਕਰਨੇ ਪਊ, ਮੈਂ ਆਪਾਂ ਜ਼ਿਆਦਾ ਨਹੀਂ ਕਰਦੇ। ਤਿੰਨ ਹਜ਼ਾਰ ਨਾਲ ਹੋ ਗਈ ਬਸ, ਜੋ ਸਹੀ। ਪਾਲਾ ਚੁੱਪ ਕਰਕੇ। ਉਹ ਪੈਸੇ ਪਾਲਾ ਮੰਨੀ, ਲਿਖਾਈ ਆਪੋ ਆਪਣੀ ਹੋ ਗਈ।
ਬਾ ਫਿਰ ਛੱਡ ਪਰੇ ਯਾਰ, ਰਹਿਣ ਦੇ।
ਬਸ ਠੀਕ ਆ, ਹੋ ਗਏ। ਮੈਂ ਗਣਾ ਪੈਸੇ ਗਣਾ ਯਾਰ,
ਨਹੀਂ ਨਹੀਂ, ਮਤਲਬ ਜਿਹਦਾ
ਹੋ ਗਿਆ। ਮੈਂ ਕਿਹਾ ਲਿਆ ਗਣਾ ਪੈਸੇ ਗਣਾ, ਬਸ ਸਹੀ ਹੈ।
ਚੱਕੋ ਵੀ, ਸੌਦਾ ਸਿਰੇ ਚੜ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ।
ਬਹੁਤ ਬਹੁਤ ਧੰਨਵਾਦ।
ਆ ਲਿਖਾਈ ਕਰਾ ਲਓ, ਲਿਖਾਈ ਕਰ
ਐਸੇ ਮੈਂ ਲੈ ਕੇ ਤਾਂ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਿਆਨਾ ਫੜਾ ਦਿਓ, ਬਿਆਨਾ ਫੜਾ ਦਿਓ। ਪੈਸੇ ਭਾਵੇਂ ਤੁਸੀਂ ਚਾਰ ਵਜੇ ਦੇ ਦਿਓ ਜੀ। ਪੰਜ ਸੌ ਹੋ ਗਿਆ, ਠੀਕ ਹੈ ਜੀ। ਲਓ ਵੀ, ਆ ਸੌਦਾ ਸਿਰੇ ਚੜ ਗਿਆ, ਲਿਖਾਈ ਕਰਾ ਲਓ ਬਈ।
ਲਿਖਾਈ ਕਰ ਦੇ।